ਹਾਂਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਪਿਆਰਿਓ, ਗੁਰੂ ਜੀ ਦੇ ਦੁਲਾਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੇ ਖਾਲਸਾ ਜੀ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਆਪਣੇ ਖਾਲਸੇ ਨੂੰ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰਕੇ ਪੰਜ ਬਾਣੀਆਂ ਦਾ ਨਿਤਨੇਮ ਅੰਮ੍ਰਿਤ ਵੇਲੇ ਝੋਲੀ ਪਾਇਆ ਹੈ। ਸ਼ਾਮ ਨੂੰ ਆਪਾਂ ਰਹਿਰਾਸ ਤੇ ਸੋਹਿਲਾ ਸਾਹਿਬ ਕਰਦੇ ਹੀ ਹਾਂ। ਉਹਨਾਂ ਪੰਜ ਬਾਣੀਆਂ ਦੇ ਨਿਤਨੇਮ ਦੇ ਵਿੱਚੋਂ ਪ੍ਰਾਰੰਭਤਾ ਦੀ ਬਾਣੀ ਸ੍ਰੀ ਜਪਜੀ ਸਾਹਿਬ, ਫਿਰ ਜਾਪ ਸਾਹਿਬ, ਸਵਈਏ, ਚੌਪਈ ਸਾਹਿਬ ਤੇ ਆਨੰਦ ਸਾਹਿਬ। ਇਹਨਾਂ ਦੇ ਵਿੱਚੋਂ ਜਿਹੜੀ ਜਾਪ ਸਾਹਿਬ ਦੀ ਬਾਣੀ ਹੈ, ਹੁਣ ਜ਼ਿਆਦਾਤਰ ਗੁਰਸਿੱਖਾਂ ਨੂੰ ਇਸ ਗੱਲ ਦਾ ਤਾਂ ਗਿਆਨ ਹੈ ਵੀ ਹਾਂ, ਜਾਪ ਸਾਹਿਬ ਦੀ ਬਾਣੀ ਨਿਤਨੇਮ ਦੇ ਵਿੱਚ ਆਉਂਦੀ ਹੈ, ਅੰਮ੍ਰਿਤ ਸੰਚਾਰ ਵੇਲੇ ਇਹ ਪੰਜ ਬਾਣੀਆਂ ਦੇ ਵਿੱਚ ਪੜ੍ਹੀ ਜਾਂਦੀ ਹੈ। ਪਰ ਇਹ ਬਾਣੀ ਦੀ ਵਿਸ਼ੇਸ਼ਤਾਈ, ਇਹ ਬਾਣੀ ਦੀ ਵਿਲੱਖਣਤਾ, ਇਹ ਬਾਣੀ ਦੀ ਅੰਦਰੂਨੀ ਸ਼ਕਤੀ, ਉਹਦੇ ਬਾਰੇ ਖਾਸ ਕਰਕੇ ਬੇਅੰਤ ਸਿੱਖਾਂ ਨੂੰ ਵੀ ਗਿਆਨ ਨਹੀਂ। ਉਹਦਾ ਕਾਰਨ ਕੀ ਹੈ ਵੀ ਜਦੋਂ ਕੋਈ ਅੰਮ੍ਰਿਤ ਛਕਦਾ ਹੈ, ਘਰੇ ਆ ਕੇ ਜਦੋਂ ਉਹ ਪਹਿਲੇ ਦਿਨ ਨਿਤਨੇਮ ਸ਼ੁਰੂ ਕਰਦਾ ਹੈ, ਬਾਕੀ ਬਾਣੀ ਹੈ ਜਿਹੜੀ ਜਪਜੀ ਸਾਹਿਬ ਦਾ ਪਾਠ ਕਰ ਲਿਆ, ਜਦੋਂ ਜਾਪ ਸਾਹਿਬ ਦੀ ਵਾਰੀ ਆਉਂਦੀ ਹੈ, ਉਹ ਅਰਬੀ ਫਾਰਸੀ ਭਾਸ਼ਾ ਦੇ ਵਿੱਚ ਕਲਗੀਧਰ ਪਾਤਸ਼ਾਹ ਨੇ ਲਿਖੀ ਹੋਈ ਹੈ। ਪਰ ਗੁਰਮੁਖਤਾਈ ਦੇ ਵਿੱਚ ਉਹਦਾ ਉਤਾਰਾ ਜਦੋਂ ਆਪਾਂ ਪੜ੍ਹਦੇ ਹਾਂ ਤੇ ਆਮ ਕਰਕੇ ਸਿੱਖ ਕਹਿੰਦੇ ਨੇ ਵੀ ਇਹ ਔਖੀ ਆ ਪੜ੍ਹਨ ਦੇ ਵਿੱਚ। ਕਈ ਸਿੱਖ ਫਿਰ ਨਿਤਨੇਮ ਦੇ ਵਿੱਚ ਨਾ ਉਹ ਬਾਣੀ ਪੜ੍ਹਦੇ ਹੀ ਨਹੀਂ ਗੇ। ਜਪਜੀ ਸਾਹਿਬ ਦੇ ਦੋ ਪਾਠ ਕਰ ਲੈਂਦੇ ਨੇ, ਬਾਕੀ ਨਿਤਨੇਮ ਸਵਈਏ, ਚੌਪਈ ਸਾਹਿਬ, ਆਨੰਦ ਸਾਹਿਬ ਪੜ੍ਹ ਲਿਆ। ਜੇ ਪੁੱਛੋ ਕਿਉਂ ਨਹੀਂ ਪੜ੍ਹਦੇ, ਕਹਿੰਦੇ ਜੀ ਪੜ੍ਹਨੀ ਔਖੀ ਹੈ, ਪੜ੍ਹੀ ਨਹੀਂ ਜਾਂਦੀ। ਸੋ ਪਿਆਰ ਵਾਲਿਓ, ਜੇ ਸਾਨੂੰ ਇਸ ਗੱਲ ਦਾ ਪਤਾ ਚੱਲ ਜਾਏ ਵੀ ਜਿਹੜੀ ਜਾਪ ਸਾਹਿਬ ਦੀ ਬਾਣੀ ਹੈ, ਇਹ ਬਾਣੀ ਦੀ ਵਿਸ਼ੇਸ਼ਤਾਈ ਕੀ ਹੈ, ਇਹ ਬਾਣੀ ਦੀ ਵਿਲੱਖਣਤਾ ਕੀ ਹੈ, ਇਹ ਬਾਣੀ ਦੀ ਸ਼ਕਤੀ ਕੀ ਹੈ, ਫੇਰ ਅਸੀਂ ਰੀਝ ਦੇ ਨਾਲ, ਬੜੇ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਉਹਨੂੰ ਪੜ੍ਹਾਂਗੇ। ਪਹਿਲਾਂ ਜਦੋਂ ਸੋਸ਼ਲ ਮੀਡੀਆ ਤੇ ਦਸਮ ਗ੍ਰੰਥ ਦੀ ਬਾਣੀ ਦਾ ਇੰਨਾ ਪ੍ਰਚਾਰ ਨਹੀਂ ਸੀ, ਉਦੋਂ ਦਸਮ ਦੀ ਬਾਣੀ ਵਾਲੇ ਪਾਸਿਓਂ ਸਿੱਖ ਕੌਮ ਬੜੀ ਅਵੇਸਲੀ ਸੀ, ਹੁਣ ਵੀ ਬਹੁਤ ਅਵੇਸਲੀ ਹੈ। ਤੇ ਪਿਆਰ ਵਾਲਿਓ, ਪਰ ਹੁਣ ਜਦੋਂ ਦਾ ਦਸਮ ਦੀ ਬਾਣੀ ਦਾ ਸੋਸ਼ਲ ਮੀਡੀਆ ਤੇ ਕਈ ਗੁਰਮੁਖਾਂ ਵੱਲੋਂ ਪ੍ਰਚਾਰ ਹੋਣਾ ਸ਼ੁਰੂ ਹੋਇਆ, ਹੁਣ ਬਹੁਤ ਸਿੰਘ, ਬਹੁਤ ਪਰਿਵਾਰ ਨੇ ਜਿਹੜੇ ਚਾਅ ਨਾਲ ਆਪਣੇ ਘਰ ਵਿੱਚ ਦਸਮ ਬਾਣੀ ਦਾ ਪਹਿਰਾ ਲਾਉਂਦੇ ਨੇ, ਦਸਮ ਬਾਣੀ ਦਾ ਵੱਧ ਤੋਂ ਵੱਧ ਪਾਠ ਕਰਦੇ ਨੇ, ਜਾਪ ਚੰਡੀ ਦੀ ਵਾਰ ਦਾ ਜਾਪ ਕਰਦੇ ਨੇ, ਬ੍ਰਹਮ ਕਵਚ ਦੇ 32-32 ਮਾਲਾ ਕਰ ਲੈਂਦੇ ਨੇ ਕਈ ਸਿੰਘ ਚੜ੍ਹਦੀ ਕਲਾ ਵਾਲੇ, ਕਈ ਪਰਿਵਾਰ ਚੌਪਈ ਸਾਹਿਬ ਦੇ ਪਾਠ ਕਰਦੇ ਨੇ, 51 51 ਪਾਠ ਕਰਦੇ ਨੇ, ਜਾਪ ਸਾਹਿਬ ਦੇ ਪਾਠ ਕਰਦੇ ਨੇ। ਬੇਅੰਤ ਜਾਪ ਸਾਹਿਬ ਦੀ ਬਾਣੀ ਦਾ ਹੁਣ ਜਾਪ ਸ਼ੁਰੂ ਚੱਲ ਰਿਹਾ ਘਰਾਂ ਦੇ ਵਿੱਚ। ਤੇ ਪਿਆਰ ਵਾਲਿਓ, ਪਹਿਲਾਂ ਇੰਨਾ ਪ੍ਰਚਾਰ ਨਹੀਂ ਸੀ ਕਿਉਂਕਿ ਸਾਨੂੰ ਇਸ ਬਾਣੀ ਤੋਂ ਦੂਰ ਕਰਨ ਦੀਆਂ ਸਾਜ਼ਿਸ਼ਾਂ ਸੀ ਵਿਰੋਧੀ ਲੋਕਾਂ ਦੀਆਂ, ਵੀ ਸਿੱਖ ਕੌਮ ਹੈ ਜਿਹੜੀ ਇਸ ਵੀਰ ਰਸੀ ਬਾਣੀ ਤੋਂ ਦੂਰ ਹੋ ਜਾਏ। ਹੁਣ ਵੀ ਦਸਮ ਦੀ ਕਾਫੀ ਨਿੰਦਿਆ ਹੁੰਦੀ ਹੈ, ਤੁਸੀਂ ਵੇਖਿਆ, ਬੜਾ ਕੁਝ ਬੋਲਿਆ ਜਾਂਦਾ ਹੈ ਤਾਂ ਕਿ ਸਿੱਖ ਕੌਮ ਹੈ ਜਿਹੜੀ ਆਪਣੇ ਸਤਿਗੁਰ ਦੀ ਇਸ ਬਖਸ਼ਿਸ਼ ਤੋਂ ਦੂਰ ਹੋ ਜਾਏ, ਕਿਉਂਕਿ ਦਸਮ ਦੀ ਬਾਣੀ ਵੀਰ ਰਸੀ ਬਾਣੀ ਹੈ। ਅੱਗੇ ਪੁਰਾਤਨ ਸਮੇਂ ਦੇ ਵਿੱਚ ਸਿੰਘਾਂ ਦੇ ਦੁਮਾਲਿਆਂ ਦੇ ਉੱਤੇ ਜਿਹੜੇ ਚੱਕਰ ਨੇ, ਉਹਨਾਂ ਦੇ ਉੱਤੇ ਦਸਮ ਬਾਣੀ ਲਿਖੀ ਹੁੰਦੀ ਸੀ। ਕਈ ਸਿੰਘਾਂ ਦੇ ਚੱਕਰਾਂ ਦੇ ਉੱਤੇ ਬ੍ਰਹਮ ਕਵਚ ਦਾ ਜਾਪ ਲਿਖਿਆ ਹੁੰਦਾ ਸੀ। ਕਈ ਸਿੰਘਾਂ ਦੇ ਚੱਕਰਾਂ ਦੇ ਉੱਤੇ ਜਾਪ ਸਾਹਿਬ ਦੀ ਬਾਣੀ ਦੇ ਛੰਦ ਲਿਖੇ ਹੁੰਦੇ ਸੀ। ਇਸ ਤਰ੍ਹਾਂ ਪੁਰਾਤਨ ਅੱਜ ਵੀ ਸ਼ਸਤਰ ਤੇ ਦੁਮਾਲਿਆਂ ਦੇ ਚੱਕਰ ਪਏ ਨੇ ਜਿਨ੍ਹਾਂ ਦੇ ਉੱਤੇ ਦਸਮ ਬਾਣੀ ਲਿਖੀ ਹੋਈ ਹੈ। ਸੋ ਇਸ ਤਰ੍ਹਾਂ ਇੱਕ ਵੇਰਾ ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਰਾਮਪੁਰ ਖੇੜੇ ਵਾਲੇ, ਬੜੀ ਕਮਾਈ ਵਾਲੀ ਰੂਹ ਹੋਈ ਹੈ, ਬੰਦਗੀ ਵਾਲੀ ਰੂਹ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜੋ ਵੀ ਕੋਈ ਪ੍ਰੈਕਟੀਕਲ ਹੁੰਦਾ ਸੀ ਉਹ ਸਾਂਝਾ ਕਰਦੇ ਸੀ ਤਾਂ ਕਿ ਸੰਗਤਾਂ ਨੂੰ ਜਾਗਰਤੀ ਆ ਸਕੇ। ਉਹ ਕਹਿੰਦੇ, ਇੱਕ ਵੇਰਾ ਮੈਂ ਅੰਮ੍ਰਿਤ ਵੇਲੇ ਇਕਾਂਤ ਵਿੱਚ ਬੈਠਾ ਮੂਲ ਮੰਤਰ ਸਾਹਿਬ ਦੇ ਧਿਆਨ ਵਿੱਚ ਜੁੜਿਆ ਸੀ ਕਿ ਇੱਕ ਮੇਰੇ ਕਮਰੇ ਦੇ ਵਿੱਚ ਸਿੰਘ ਆਇਆ, ਬੜਾ ਨੂਰਾਨੀ ਚਿਹਰਾ, ਦਗਦਗ ਕਰਦਾ ਚਮਕਦਾ ਚਿਹਰਾ, ਜਲਾਲ ਚਿਹਰੇ ਦੇ ਉੱਤੇ। ਉਹਨੇ ਆਉਣ ਸਾਰ ਫਤਿਹ ਬੁਲਾਈ। ਫਤਿਹ ਬੁਲਾ ਕੇ ਆਖਿਆ, ਕਹਿੰਦੇ, ਭਾਈ ਹਰਨਾਮ ਸਿੰਘ ਜੀ, ਕਲਗੀਧਰ ਪਾਤਸ਼ਾਹ ਜੀ ਆਪ ਜੀ ਨੂੰ ਦਰਸ਼ਨ ਦੇਣ ਵਾਸਤੇ ਆਏ ਨੇ। ਕਹਿੰਦੇ ਮੈਨੂੰ ਚਾਅ ਚੜ੍ਹ ਗਿਆ। ਮੈਂ ਉੱਠ ਕੇ ਉਸ ਸਿੰਘ ਦੇ ਨਾਲ ਕਮਰੇ ਤੋਂ ਬਾਹਰ ਆਇਆ ਤੇ ਬਾਹਰ ਕੀ ਵੇਖਿਆ, ਨੀਲੇ ਤੇ ਸ਼ਾਹ ਸਵਾਰ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪ੍ਰਤੱਖ ਦਰਸ਼ਨ ਦੇ ਕੇ ਬਿਨਾਂ ਬਚਨ ਵਿਲਾਸ ਕੀਤੇ ਉੱਥੋਂ ਅੱਖ ਦੇ ਝਮੱਕੇ ਨਾਲ ਹੀ ਗਾਇਬ ਹੋ ਗਏ। ਤੇ ਉਹ ਸਿੰਘ ਮੇਰੇ ਕੋਲ ਖੜਾ ਰਹਿ ਗਿਆ।
ਤੇ ਉਹ ਬਾਬਾ ਜੀ ਨੇ ਪੁੱਛਿਆ ਕਿ ਸਿੰਘ ਸਾਹਿਬ ਜੀ, ਗੁਰੂ ਸਾਹਿਬ ਜੀ ਨੇ ਕੋਈ ਬਚਨ ਬਿਲਾਸ ਵੀ ਨਹੀਂ ਕੀਤਾ? ਤੇ ਉਹ ਕਹਿੰਦੇ, ਭਾਈ ਹਰਨਾਮ ਸਿੰਘ ਜੀ, ਤੁਸੀਂ ਨਿਤਨੇਮ ਦੇ ਨਾਲ ਜਾਪ ਸਾਹਿਬ ਦਾ ਪਾਠ ਨਹੀਂ ਕਰਦੇ, ਇਸ ਕਰਕੇ ਗੁਰੂ ਸਾਹਿਬ ਜੀ ਨੇ ਤੁਹਾਡੇ ਨਾਲ ਕੋਈ ਬਚਨ ਨਹੀਂ ਕੀਤਾ। ਉਹ ਕਹਿੰਦੇ ਜਾਪ ਸਾਹਿਬ ਦੀ ਬਾਣੀ ਔਖੀ ਬੜੀ ਹੈ, ਕਹਿੰਦੇ ਆਪਾਂ ਗੁਰੂ ਦਾ ਹੁਕਮ ਮੰਨਣਾ ਹੈ, ਜੇ ਆਪਾਂ ਅਰਦਾਸ ਕਰਕੇ ਜਾਪ ਸਾਹਿਬ ਦੀ ਬਾਣੀ ਪੜ੍ਹਾਂਗੇ ਤੇ ਪਹਿਲੇ ਦਿਨ ਦੂਜੇ ਦਿਨ ਕੋਈ ਗੱਲ ਨਹੀਂ, ਮੁਸ਼ਕਲ ਆਵੇਗੀ ਤੇ ਬਾਅਦ ਵਿੱਚ ਆਪਣੇ ਆਪ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਪੜ੍ਹੀ ਜਾਵੇਗੀ। ਸੋ ਇਸ ਤਰ੍ਹਾਂ ਦਾ ਪ੍ਰੈਕਟੀਕਲ ਮਹਾਂਪੁਰਸ਼ਾਂ ਨੇ ਸੰਗਤਾਂ ਨਾਲ ਸਾਂਝਾ ਕੀਤਾ ਤਾਂ ਕਿ ਜਿਹੜੀਆਂ ਸੰਗਤਾਂ ਜਾਪ ਸਾਹਿਬ ਦੀ ਬਾਣੀ ਨੂੰ ਔਖਾ ਦੱਸਦੀਆਂ ਨੇ ਤੇ ਉਹ ਜੇ ਪੜ੍ਹ ਕੇ ਅਭਿਆਸ ਕਰਨ, ਜਦੋਂ ਇੱਕ ਵੇਰਾਂ ਇਹ ਰਸਨਾ ਤੇ ਚੜ੍ਹ ਜਾਂਦੀ ਹੈ, ਫਿਰ ਇਹਦੇ ਵਰਗੀ ਸੌਖੀ ਬਾਣੀ ਕੋਈ ਨਹੀਂ। ਗਿਆਨੀ ਸੰਤ ਸਿੰਘ ਜੀ ਮਸਕੀਨ ਜੀ ਨੇ ਆਪਣੀ ਜ਼ਿੰਦਗੀ ਦਾ ਤਜਰਬਾ ਦੱਸਿਆ। ਕਹਿੰਦੇ ਇੱਕ ਵੇਰਾ ਮੈਂ ਨਿਤਨੇਮ ਤੋਂ ਬਾਅਦ ਬੈਠੇ ਬੈਠੇ ਨੇ ਸੋਚਿਆ ਵੀ ਜਾਪ ਸਾਹਿਬ ਦੀ ਬਾਣੀ ਜਿਹੜੀ ਮੈਂ ਰੋਜ਼ ਪੜ੍ਹਦਾ, ਇੱਕ ਵੇਰਾ ਵੇਖਾਂ ਤੇ ਸਹੀ, ਇਹਦੇ ਵਿੱਚ ਪਰਮਾਤਮਾ ਦੇ ਕਿੰਨੇ ਨਾਮ ਨੇ ਤੇ ਕਿੰਨੀ ਵੇਰਾਂ ਕਲਗੀਧਰ ਪਾਤਸ਼ਾਹ ਨੇ ਉਹਦੀ ਸਿਫਤ ਕੀਤੀ ਹੈ, ਨਮਸਕਾਰ ਕੀਤੀ ਹੈ। ਕਹਿੰਦੇ ਜਦੋਂ ਮੈਂ ਕੋਸ਼ਿਸ਼ ਕੀਤੀ ਮੈਨੂੰ 3 ਦਿਨ ਲੱਗ ਗਏ। ਤਿੰਨਾਂ ਦਿਨਾਂ ਦੇ ਵਿੱਚ ਮੈਂ ਦੇਖਿਆ ਵੀ 1100 ਨਾਵਾਂ ਦੇ ਨਾਲ ਕਲਗੀਧਰ ਪਾਤਸ਼ਾਹ ਨੇ ਅਕਾਲ ਪੁਰਖ ਜੀ ਨੂੰ ਸੰਬੋਧਨ ਕੀਤਾ ਹੈ ਤੇ 1100 ਵਾਰ ਹੀ ਨਮਸਕਾਰ ਕੀਤੀ ਹੈ। ਇਸ ਤਰ੍ਹਾਂ ਜਿਹੜਾ ਜਾਪ ਸਾਹਿਬ ਦੀ ਬਾਣੀ ਨੂੰ ਹਿਰਦੇ ਦੀਆਂ ਗਹਿਰਾਈਆਂ ਦੇ ਨਾਲ ਸ਼ਰਧਾ ਦੇ ਨਾਲ ਪੜ੍ਹਦਾ ਹੈ ਨਾ, ਤੇ ਇੱਕ ਜਾਪ ਸਾਹਿਬ ਦਾ ਪਾਠ ਕਰ ਲਿਆ ਤੇ 1100 ਵਾਰ ਪਰਮਾਤਮਾ ਨੂੰ ਅਸੀਂ ਨਮਸਕਾਰ ਕੀਤੀ ਹੈ। ਔਰ ਜਦੋਂ ਜਾਪ ਸਾਹਿਬ ਦਾ ਪਾਠ ਅਸੀਂ ਆਰੰਭ ਕਰਦੇ ਹਾਂ, ਅਕਾਲ ਪੁਰਖ ਵਾਹਿਗੁਰੂ ਜੀ ਪ੍ਰਤੱਖ ਸਾਡੇ ਸਾਹਮਣੇ ਬੈਠੇ ਹੁੰਦੇ ਨੇ ਤੇ ਜਾਪ ਸਾਹਿਬ ਦਾ ਪਾਠ ਕਰਨ ਵੇਲੇ 1100 ਵਾਰ ਆਪਾਂ ਨੂੰ ਸਾਹਮਣੇ ਬੈਠਿਆਂ ਨੂੰ ਨਮਸਕਾਰ ਕਰਦੇ ਹਾਂ। ਇਸਲਾਮ ਮਤ ਦੇ ਵਿੱਚ 1100 ਮਾਲਾ ਫੇਰਦੇ ਨੇ ਤੇ 1100 ਮਾਲਾ ਦੇ ਬਰਾਬਰ ਇੱਕ ਜਾਪ ਸਾਹਿਬ ਦਾ ਪਾਠ ਹੈ। ਇਸ ਤਰ੍ਹਾਂ ਜਾਪ ਸਾਹਿਬ ਦੀਆਂ ਬੜੀਆਂ ਬਖਸ਼ਿਸ਼ਾਂ ਨੇ। ਜਦੋਂ 1100 ਵਾਰ ਉਸ ਪਰਮਾਤਮਾ ਨੂੰ, ਹੁਣ ਵੇਖੋ ਆਪਾਂ ਪੜ੍ਹਦੇ ਹਾਂ ਇਹਦੇ ਵਿੱਚ ਜਾਪ ਸਾਹਿਬ ਦੇ ਵਿੱਚ ਨਮਸਤਵੰ ਅਕਾਲੇ ਨਮਸਤਵੰ ਕਿਰਪਾਲੇ, ਇਹ ਫਾਰਸੀ ਭਾਸ਼ਾ ਦੇ ਵਿੱਚ ਕਲਗੀਧਰ ਪਾਤਸ਼ਾਹ ਨੇ ਉਚਾਰਨ ਕੀਤਾ। ਫਿਰ ਅੱਗੇ ਆਪਾਂ ਪੜ੍ਹਦੇ ਹਾਂ ਕਿ ਜਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ, ਇਹ ਅਰਬੀ ਭਾਸ਼ਾ ਆ ਗਈ। ਸੋ ਕਿੰਨੀਆਂ ਭਾਸ਼ਾਵਾਂ ਦੇ ਵਿੱਚ ਕਲਗੀਧਰ ਪਾਤਸ਼ਾਹ ਨੇ ਦੇਖੋ ਬਾਣੀ ਦਾ ਐਸਾ ਸੰਮੇਲਨ ਬਣਾਇਆ ਜਾਪ ਸਾਹਿਬ ਦਾ ਕਿ ਪੜ੍ਹ ਕੇ ਆਨੰਦ ਬਣ ਜਾਂਦਾ ਹੈ। ਇੱਕ ਵੇਰਾ ਸ੍ਰੀਮਾਨ ਸੰਤ ਬਾਬਾ ਭੁਪਿੰਦਰ ਸਿੰਘ ਜੀ ਜਰਗ ਵਾਲੇ, ਜੋ ਰਾੜਾ ਸਾਹਿਬ ਸੰਪਰਦਾ ਦੇ ਵਿੱਚੋਂ ਨੇ, ਉਹਨਾਂ ਨੇ ਗੁਰਮੁਖਾਂ ਨੂੰ ਦੱਸਣਾ ਕੀਤਾ ਕਿ ਜਦੋਂ ਪੁਰਾਣੇ ਸਮੇਂ ਦੇ ਵਿੱਚ ਬਹੁਤਾ ਰੌਲਾ ਗੋਲਾ ਨਹੀਂ ਸੀ, ਬੜੇ ਆਰਾਮ ਨਾਲ ਇੱਕ ਦੂਜੇ ਦੇ ਦੇਸ਼ਾਂ ਦੇ ਵਿੱਚ ਆਇਆ ਜਾਇਆ ਜਾਂਦਾ ਸੀ। ਸੰਤ ਬਾਬਾ ਮਹਿੰਦਰ ਸਿੰਘ ਜੀ ਜਰਗ ਵਾਲਿਆਂ ਦੇ ਨਾਲ, ਕਹਿੰਦੇ ਅਸੀਂ ਛੋਟੇ ਛੋਟੇ ਹੁੰਦੇ ਸੀ, ਦੀਵਾਨ ਲਾਉਣ ਵਾਸਤੇ ਅਫਗਾਨਿਸਤਾਨ ਦੇਸ਼ ਵਿੱਚ ਗਏ, ਮੁਸਲਮਾਨ ਕੰਟਰੀ ਦੇ ਵਿੱਚ। ਕਹਿੰਦੇ ਉੱਥੇ ਜਦੋਂ ਅਸੀਂ ਤੁਰੇ ਜਾ ਰਹੇ ਹਾਂ ਤੇ ਰਸਤੇ ਦੇ ਵਿੱਚ ਅਸੀਂ ਕੀ ਵੇਖਦੇ ਹਾਂ, ਕਿਸੇ ਦੇ ਘਰ ਵਿੱਚੋਂ ਜਾਪ ਸਾਹਿਬ ਦੀ ਬਾਣੀ ਦੀ ਆਵਾਜ਼ ਆ ਰਹੀ ਹੈ, ਜਿਸ ਤਰ੍ਹਾਂ ਕਿਸੇ ਨੇ ਜਾਪ ਸਾਹਿਬ ਦਾ ਪਾਠ ਲਾਇਆ ਹੋਵੇ। ਅਸੀਂ ਕਿਹਾ ਵੀ ਮੁਸਲਮਾਨ ਕੰਟਰੀ ਹੈ, ਵੀ ਇੱਥੇ ਜਾਪ ਸਾਹਿਬ ਦਾ ਪਾਠ। ਕਹਿੰਦੇ ਸਾਡੇ ਨਾਲ ਇੱਕ ਭਾਸ਼ਾ ਦੀ ਟਰਾਂਸਲੇਸ਼ਨ ਕਰਨ ਵਾਲਾ ਬੰਦਾ ਸੀ। ਅਸੀਂ ਉਹਨੂੰ ਨਾਲ ਲੈ ਕੇ ਜਦੋਂ ਗਏ ਤਾਂ ਇੱਕ ਪਠਾਣ ਦਾ ਘਰ ਹੈ, ਉੱਥੇ ਉਹਨੇ ਜਾਪ ਸਾਹਿਬ ਦੀ ਬਾਣੀ ਦਾ ਪਾਠ ਲਾਇਆ ਹੋਇਆ, ਆਪ ਚੌਂਕੜਾ ਮਾਰ ਕੇ ਬੈਠਾ ਹੈ, ਕੋਲੇ ਉਹਨੇ ਇੱਕ ਮੁਰਗਾ ਰੱਖਿਆ ਹੈ ਪਿੰਜਰੇ ਦੇ ਵਿੱਚ ਬੰਦ ਕਰਕੇ, ਉਹਨੂੰ ਉਹ ਪਾਠ ਸੁਣਾ ਰਿਹਾ। ਜਦੋਂ ਪਾਠ ਦੀ ਸਮਾਪਤੀ ਹੋਈ, ਅਸੀਂ ਉਹ ਟਰਾਂਸਲੇਸ਼ਨ ਵਾਲੇ ਨੂੰ ਆਖਿਆ ਕਿ ਇਹਨੂੰ ਪੁੱਛੋ ਵੀ ਇਹ ਜਾਪ ਸਾਹਿਬ ਦੀ ਬਾਣੀ ਤਾਂ ਸਿੱਖਾਂ ਦੀ ਬਾਣੀ ਹੈ, ਇਹ ਕਿਸ ਤਰ੍ਹਾਂ ਸੁਣ ਰਿਹਾ, ਕੀ ਕਾਰਨ ਹੈ? ਜਦੋਂ ਉਹਨੇ ਪੁੱਛਣਾ ਕੀਤਾ, ਕਹਿੰਦਾ ਵੀ ਇਹ ਬਾਣੀ ਸਿੱਖਾਂ ਦੀ ਨਹੀਂ, ਇਹ ਤੇ ਸਾਡੀ ਬਾਣੀ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਨੇ ਅਰਬੀ ਤੇ ਫਾਰਸੀ ਭਾਸ਼ਾ ਦੇ ਵਿੱਚ ਇਹ ਬਾਣੀ ਸਾਡੇ ਲਈ ਉਚਾਰੀ ਹੈ। ਦੇਖੋ ਕਿੰਨਾ ਪਿਆਰ ਉਹਦਾ। ਕਹਿੰਦਾ ਮੈਂ ਇਸ ਕਰਕੇ ਸੁਣਦਾ ਵੀ ਇਹ ਮੁਰਗਾ ਮੁਰਗਿਆਂ ਦੀ ਲੜਾਈ ਦੇ ਵਿੱਚੋਂ ਹਾਰ ਕੇ ਆ ਗਿਆ, ਹੁਣ ਮੈਂ ਇਹਨੂੰ 40 ਦਿਨ ਜਾਪ ਸਾਹਿਬ ਦਾ ਪਾਠ ਸੁਣਾਵਾਂਗਾ, 40 ਦਿਨਾਂ ਬਾਅਦ ਫੇਰ ਮੁਕਾਬਲਾ ਹੈ ਤੇ ਮੁਰਗਾ ਜਿੱਤ ਕੇ ਆਵੇਗਾ। ਉਹ 40 ਦਿਨ ਮਹਾਂਪੁਰਸ਼ ਉੱਥੇ ਰਹੇ, ਕਿਉਂਕਿ 40 ਦਿਨਾਂ ਦਾ ਪ੍ਰੋਗਰਾਮ ਸੀ ਉਹਨਾਂ ਦਾ। ਜਦੋਂ 40 ਦਿਨਾਂ ਤੋਂ ਉੱਤੇ ਟੱਪੇ ਤੇ ਉਹਨਾਂ ਨੇ ਜਾ ਕੇ ਪੁੱਛਿਆ, ਕਹਿੰਦੇ ਜੀ ਮੁਰਗਾ ਜਿੱਤ ਕੇ ਵੀ ਆਇਆ ਤੇ ਸਾਹਮਣੇ ਵਾਲੇ ਮੁਰਗੇ ਨੂੰ ਮਾਰ ਵੀ ਆਇਆ। ਇਤਨੀ ਵੀਰ ਰਸੀ ਬਾਣੀ ਹੈ। ਸਾਡੇ ਵੱਡੇ ਬਜ਼ੁਰਗ ਜਿਹੜੇ ਸਿਆਣੇ ਪਠਾਨ ਨੇ, ਉਹ ਇਸ ਬਾਣੀ ਨੂੰ ਸੁਣਦੇ ਵੀ ਨੇ। ਸੋ ਦੇਖੋ ਕਲਗੀਧਰ ਪਾਤਸ਼ਾਹ ਦਾ ਪਿਆਰ। ਕਹਿੰਦੇ ਕਿਉਂਕਿ ਸਾਡੇ ਵੱਡੇ ਵਡੇਰਿਆਂ ਨੇ ਆਖਿਆ ਸੀ ਕਿ ਜਦੋਂ ਮੁਗਲੀਆ ਹਕੂਮਤ ਦੇ ਨਾਲ ਸਿੱਖ ਲੜਦੇ ਸੀ, ਉਹ ਸਾਡੇ ਸ਼ਾਸਤਰਾਂ ਦੇ ਮੂੰਹ ਮੋੜ ਦਿੰਦੇ ਸੀ, ਕੋਈ ਵੀ ਕਲਾਮ ਸਾਡਾ ਉਹਨਾਂ ਤੇ ਚੱਲਦਾ ਨਹੀਂ ਸੀ, ਕਿਉਂਕਿ ਉਹਨਾਂ ਕੋਲੇ ਦਸਮ ਬਾਣੀ ਦਾ ਐਸਾ ਕਲਾਮ ਸੀ, ਸਾਡੇ ਕਲਾਮਾਂ ਨੂੰ ਵੀ ਉਹ ਫੇਲ ਕਰ ਦਿੰਦਾ ਸੀ, ਸਾਡੇ ਹਥਿਆਰਾਂ ਦੇ ਸ਼ਸਤਰਾਂ ਦੇ ਮੂੰਹ ਵੀ ਮੋੜ ਦਿੰਦਾ ਸੀ। ਇਹ ਦਸਮ ਬਾਣੀ ਦਾ ਪ੍ਰਤਾਪ ਹੈ। ਜਿਹੜਾ ਗੁਰੂ ਕਾ ਸਿੱਖ ਸ਼ਰਧਾ ਭਾਵਨਾ ਦੇ ਨਾਲ ਜਾਪ ਸਾਹਿਬ ਦੀ ਬਾਣੀ ਦਾ ਪਾਠ ਕਰਦਾ ਹੈ, ਪਾਠ ਕਰਕੇ ਘਰੋਂ ਨਿਕਲਦਾ, ਉਹਦੇ ਚਿਹਰੇ ਦੇ ਉੱਤੇ ਐਸੀ ਚਮਕ ਤੇ ਐਸੀ ਨੂਰਾਨੀ ਨੁਹਾਰ ਆ ਜਾਂਦੀ ਹੈ। ਉਹ ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ਿਸ਼ ਹੁੰਦੀ ਹੈ। ਜਿੱਧਰ ਨੂੰ ਵੀ ਜਾਂਦਾ ਹੈ, ਸਾਰੇ ਸੀਸ ਨਿਵਾ ਕੇ ਸਤਿਕਾਰ ਕਰਦੇ ਨੇ, ਹਰ ਕਾਰਜ ਵਿੱਚ ਉਹਨੂੰ ਫਤਿਹ ਹਾਸਲ ਹੁੰਦੀ ਹੈ। ਇੱਕ ਗੁਰਮੁਖਾਂ ਨੇ ਬੰਬੇ ਦੇ ਵਿੱਚ ਕਿਸੇ ਗੁਰਸਿੱਖ ਦਾ ਕੋਈ ਕੰਮ ਨਹੀਂ ਸੀ ਚੱਲਦਾ, ਘਰ ਵਿੱਚ ਕਲੇਸ਼ ਰਹਿੰਦਾ ਸੀ। ਉਹਨਾਂ ਨੇ ਸਿਰਫ ਇੰਨਾ ਹੀ ਆਖਿਆ ਵੀ ਚਾਚਰੀ ਛੰਦ ਪ੍ਰਸਾਦ ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰੀਅੰ ਕਰੀਅੰ ਨਿਰਨਾਮੇ ਅਕਾਮੇ, ਸਿਰਫ ਇਸੇ ਪੰਕਤੀ ਦੀਆਂ ਤੂੰ 1.25 ਲੱਖ ਪਾਠ ਕਰਿਆ ਕਰ ਰੋਜ਼, ਕਹਿੰਦੇ ਤੇਰਾ ਕਾਰਜ ਆਪਣੇ ਆਪ ਸਹੀ ਹੋ ਜਾਏਗਾ। ਸਤ ਬਚਨ ਕਿਹਾ, ਮੰਨਣਾ ਸ਼ੁਰੂ ਕਰ ਦਿੱਤਾ। ਜਦੋਂ ਸਾਲ ਬਾਅਦ ਉਹ ਕਹਿੰਦੇ ਮੈਂ ਦੁਬਾਰਾ ਗਿਆ ਬੰਬੇ, ਵੇਖਿਆ ਕਿ ਉਹ ਕਹਿੰਦਾ ਜੀ ਮੇਰੇ ਬੱਚਿਆਂ ਨੂੰ ਵੀ ਕੰਮ ਮਿਲ ਗਿਆ, ਮੈਨੂੰ ਵੀ ਕੰਮ ਮਿਲ ਗਿਆ। ਕਹਿੰਦੇ ਕਿੰਨੀ ਵਾਰ ਜਾਪ ਕਰ ਲੈਣਾ, ਕਹਿੰਦੇ ਹੁਣ ਸਵਾਸਾਂ ਗਰਾਸਾਂ ਵਿੱਚ ਹੀ ਰਚ ਗਿਆ, ਆਪਣੇ ਆਪ ਹੀ ਚੱਲਦਾ। ਸੋ ਇਸ ਤਰ੍ਹਾਂ ਪਿਆਰ ਵਾਲਿਓ, ਇਹ ਬਾਣੀ ਦਾ ਪ੍ਰਤਾਪ ਬਹੁਤ ਵੱਡਾ ਹੈ। ਜਾਪ ਸਾਹਿਬ ਦੀ ਬਾਣੀ ਦੇ ਜਦੋਂ ਇਹ ਮਹਾਤਮ ਸਾਨੂੰ ਪਤਾ ਚੱਲਦੇ ਨੇ, ਗੁਰਮੁਖਾਂ ਨੇ, ਮਹਾਂਪੁਰਸ਼ਾਂ ਨੇ ਪ੍ਰੈਕਟੀਕਲ ਕਰਕੇ ਵੇਖੇ ਜੋ ਆਪ ਜੀ ਨਾਲ ਸਾਂਝੇ ਕੀਤੇ ਨੇ, ਤੇ ਪਿਆਰ ਵਾਲਿਓ ਤੇ ਸ਼ਰਧਾ ਭਾਵਨਾ ਵੱਧ ਜਾਂਦੀ ਹੈ ਵੀ ਜਾਪ ਸਾਹਿਬ ਦੇ ਪੰਜ ਪੰਜ ਪਾਠ ਨਿਤਨੇਮ ਤੋਂ ਇਲਾਵਾ ਗੁਰਸਿੱਖ ਕਰਦੇ ਨੇ, ਜਦੋਂ ਫਿਰ ਜਾਪ ਸਾਹਿਬ ਦਾ ਮਹਾਤਮ ਸੁਣਦੇ ਨੇ। ਸੰਤ ਬਾਬਾ ਅਜੀਤ ਸਿੰਘ ਜੀ ਹੰਸਾਲੀ ਸਾਹਿਬ ਵਾਲੇ ਮਹਾਂਪੁਰਸ਼, ਜਿਹੜੇ ਦਰਗਾਹੀ ਮਹਾਂਪੁਰਸ਼ ਹੋਏ ਨੇ, ਉਹ ਕਿਹਾ ਕਰਦੇ ਸੀ ਵੀ ਜਿੱਥੇ ਜਾਪ ਸਾਹਿਬ ਦੀ ਬਾਣੀ ਦਾ ਜਾਪ ਹੁੰਦਾ, ਉੱਥੇ ਤਾਂ ਭੂਤਾਂ ਪ੍ਰੇਤਾਂ ਦੀਆਂ ਚੀਕਾਂ ਪੈਂਦੀਆਂ ਨੇ, ਨੇੜੇ ਨਹੀਂ ਆ ਸਕਦੀਆਂ, ਕਿਉਂਕਿ ਦਸਮ ਪਾਤਸ਼ਾਹ ਦੀ ਬਖਸ਼ਿਸ਼ ਹੀ ਇਸ ਬਾਣੀ ਵਿੱਚ ਐਸੀ ਹੈ। ਸੋਚ ਕੇ ਵੇਖੋ, ਇੱਕ 20 ਮਿੰਟ ਦੇ ਪਾਠ ਦੇ ਵਿੱਚ 1100 ਵਾਰ ਪਰਮੇਸ਼ਰ ਦਾ ਨਾਮ, ਵੱਖੋ ਵੱਖਰੇ ਨਾਮ, 1100 ਵਾਰ ਪਰਮਾਤਮਾ ਨੂੰ ਨਮਸਕਾਰ ਕੀਤੀ ਗਈ ਹੈ। ਸੋ ਇਸ ਕਰਕੇ ਇਦੋਂ ਵੱਡੀ ਬਖਸ਼ਿਸ਼ ਕੋਈ ਨਹੀਂ ਹੋ ਸਕਦੀ। ਇਤਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਵੱਧ ਤੋਂ ਵੱਧ ਜਾਪ ਸਾਹਿਬ ਦਾ ਪਾਠ ਕਰੀਏ ਤਾਂ ਕਿ ਗੁਰੂ ਪਾਤਸ਼ਾਹ ਦੀਆਂ ਰਹਿਮਤਾਂ ਸਾਡੇ ਤੇ ਵਰਤ ਸਕਣ। 5 ਪਾਠ ਕਰ ਲਓ, ਨਿਤਨੇਮ ਤੋਂ ਇਲਾਵਾ 10 ਕਰ ਲਓ, 11 ਕਰ ਲਓ, ਤੁਹਾਡੀ ਸ਼ਰਤ ਹੈ। ਸੋ ਇਸ ਕਰਕੇ ਵੱਧ ਚੜ੍ਹ ਕੇ ਇਸ ਵੀਰ ਰਸੀ ਬਾਣੀ ਦਾ ਜਾਪ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।